ਓਏ ਆ ਕਹਿੰਦਾ ਹਾਲੀ ਮਿੰਟ ਭਰ ਆ ਯਾਰ। ਆ ਜਾ, ਆ ਜਾ। ਚੱਲ।
ਸਾਡੇ ਸਾਹਮਣੇ ਟਾਇਰ ਸਾਫ਼ ਕਰਨਾ। ਤੇ ਵੇਖੋ ਹੁਣ ਟਾਇਰਾਂ ਨੂੰ ਅਸੀਂ ਕੀ ਕੀ ਮਾਰਦੇ। ਪਹਿਲਾਂ ਅਸੀਂ ਕਰਨ ਲੱਗੇ ਆ ਮੈਗਾ ਪ੍ਰੋ ਦੀ ਪਾਲਸ਼ ਯੂਜ਼। ਇਹ ਸਭ ਤੋਂ ਸਸਤੀ ਤੇ ਸਭ ਤੋਂ ਵਧੀਆ ਪਾਲਸ਼।
ਇਹ ਆਪਾਂ ਕੋਈ ਪ੍ਰਮੋਸ਼ਨ ਨਹੀਂ ਕਰਦੇ। ਹਾਂ, ਵੇਖੋ ਵੇਖੋ ਰੀਲਾਂ ਕਰਕੇ ਕੀ ਕੁਝ ਹੋਣ ਡਿਆ। ਸਾਫ ਸਫਾਈ, ਤੁਸੀਂ ਪਿਆਰ ਕਰੋ ਬਸ। ਉਹ ਲੋਕਾਂ ਦੀ ਤੇ ਰੀਲਾਂ ਦੀਆਂ ਸਪੈਸ਼ਲ ਪਾਲਿਸ਼ ਵੱਜ ਰਹੀ ਹੈ। ਏਦਾਂ ਮੇਰੀ ਵੀ ਬਣਾ ਕੇ ਦਿਓ ਰੀਲ।
ਕਿੱਦਾਂ, ਕੀ ਹਾਲ ਚਾਲ ਹੈ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਅੱਜ ਅਸੀਂ ਆ ਗਏ ਆ।
ਹਾਂਜੀ।
ਮਿੱਤਰੋ, ਹੁਣ ਦਿਲਪ੍ਰੀਤ ਸਿੰਘ ਤੇ ਵਿਜੇ ਬਲੱਗਣ ਕਰਨਗੇ ਵਲੋਗ ਨੂੰ ਅੱਗੇ ਕੰਟੀਨਿਊ, ਕਿਉਂਕਿ ਟਰਾਲੀ ਟਰੂਲੀ ਅਸੀਂ ਕਰਨ ਲੱਗੇ ਮੋਡੀਫਾਈ। ਘੋੜੇ ਘਾੜੇ ਲਿਆਉਣੇ ਪੈਂਦੇ, ਤੁਹਾਨੂੰ ਪਤਾ ਹੀ ਆ, ਉਹ ਵੀ ਬਿਜ਼ਨਸ ਸਾਡਾ ਬਹੁਤ ਵਧੀਆ ਵਾ। ਤੇ ਮੈਂ ਆਉਣਾ ਥੋੜਾ ਜਿਹਾ ਕੰਮ ਕੁਮ ਕਰਕੇ ਬਾਅਦ 'ਚ। ਤੇ ਚਲੋ ਫਿਰ ਵਲੋਗ ਨੂੰ ਵੇਖੋ ਹੁਣ, ਟਾਈਮ ਲੈਪਸ ਪੂਰੀਆਂ ਆਉਣਗੀਆਂ ਵਧੀਆ ਵਧੀਆ।
ਯੈਸ ਯੈਸ, ਬਾਕੀ ਵਿਹਲੀ ਜਨਤਾ।
ਰੀਲਾਂ ਹੁਣ ਬਣਨ ਲੱਗੀਆਂ ਬਸ।
ਬਾਕੀ ਤੁਹਾਨੂੰ ਆਹ ਵਿਖਾ ਦਈਏ ਜਿਹੜਾ ਬਹੁਤ ਵਧੀਆ ਲੱਗਾ ਸਾਨੂੰ ਵੀ। ਕਰੋ ਚੈੱਕ ਤੁਸੀਂ। ਤੇ ਹਾਂਜੀ ਮਿੱਤਰੋ, welcome back. Hop ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦਾ ਵਲੋਗ ਅਸੀਂ ਏਦਾਂ ਹੀ ਕਰਤਾ ਚਾਲੂ, ਗੱਲਾਂ ਬਾਤਾਂ ਜੀਆਂ ਜੀ। ਮੁੰਡੇ ਕਹਿੰਦੇ ਵੀਡੀਓ ਵਾਡੀਓ ਬਣਾਉਣੀ ਆ, ਨਾਲੇ ਟਰਾਲੀ ਨੂੰ ਕਰਾਂਗੇ ਫਿੱਟ। ਫੇਰ ਕਹਿੰਦੇ ਬਣਾਉਣੀ ਘੋੜੇ ਵਾਲੀ, ਘੋੜਾ ਬੰਨ੍ਹ ਦੇਣਾ ਉੱਤੇ ਅੱਜ ਲਿਆ ਕੇ। ਤੇ ਬਾਕੀ ਵੇਖੋ ਕੀ ਮਾਹੌਲ ਚੱਲ ਬਣਦਾ ਵਾ। ਜਿੰਮ ਵੀ ਜਾਣਾ ਵਾ, ਕੰਮ ਕੋਈ ਕਰਾਂਗੇ ਵੱਖਰਾ। ਬਾਕੀ ਉਹ ਟਾਇਰ ਪਏ ਪਹਿਲੇ ਜੈਕਸਪਰ ਦੇ, ਤੇ ਬਾਕੀ ਤੁਸੀਂ ਕਰੋ ਚੈੱਕ। ਲੱਗਾ ਪੋਰਚ 'ਚ ਲੱਗਦਾ ਕਿ ਧੱਕੜ। ਚੱਲ ਲਿਆ ਬਣਾਵਾਂ ਤੇਰੀ ਵੀਡੀਓ। ਕਿੱਦਾਂ ਦੀ ਚਾਹੀਦੀ ਵੀਡੀਓ ਤੈਨੂੰ?
ਚੱਲ ਬਣਾ ਵਧੀਆ ਜੀ।
ਕਿੱਦਾਂ ਦੀ ਚਾਹੀਦੀ ਹੈ? ਉਹ ਉਧਰੋਂ ਆਵਾਜ਼ਾਂ ਮਾਰਨ ਡਿਆ ਈ।
ਉਹ ਰਹਿਣ ਦੇ।
ਜਾ, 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 ਜਾ ਕੇ।
ਇਹ ਸਾਲਾ ਕਿੱਡਾ ਬਣਿਆ ਵਾ ਸਰਤਾਜ।
ਉਹ ਰਾਲੀ ਯਾਰ ਉੱਤੇ ਮਾੜਾ ਜਿਹਾ।
ਚੱਲ। ਓਏ ਆ ਕਹਿੰਦਾ ਹਾਲੀ ਮਿੰਟ ਭਰ ਆ ਯਾਰ। ਆ ਜਾ, ਆ ਜਾ। ਚੱਲ। ਲੈ ਵੀ ਮੁੰਡੇ ਨੇ ਕਰ ਲਏ ਆ ਫਿਰ ਨਟ ਵੀ ਅਸਤਰ ਸ਼ਸਤਰ। ਕਿੱਦਾਂ ਦੇ ਹੋ ਗਏ ਵੈਸੇ ਆ ਓਏ?
ਕੱਢਣੇ ਪੈਣੇ ਆ ਭਰਾ ਸ਼ਸਤਰ।
ਚਾਬੀਆਂ ਨਾਲ ਹੀ ਆ।
ਮਾਮਾ ਖੁੱਲਣੇ ਵੀ ਨਹੀਂ ਡਏ ਇਹਦੇ।
ਜਾਮ ਹੋ ਗਏ ਆ।
ਇਹ ਜਾਮ ਹੋ ਗਏ।
ਤੇ ਬਾਕੀ ਕਰੋ ਚੈੱਕ ਤੁਸੀਂ ਰਾਣੀ ਸੁੰਦਰਾ ਗੰਦੀ ਹੋਈ ਹੈ ਵੀ। ਕੋਈ ਨਹੀਂ, ਕਰਦੇ ਨੇ ਵੀ ਸਾਫ। ਕਿੰਨੇ ਨਟ ਮੈਂ ਲੱਗਣੇ ਤੇ ਕਿੰਨੇ ਹੀ ਆਵੇ।
ਲੱਗ ਜਾਣੇ ਛੇਤੀ ਬਸ, ਖੋਲ੍ਹਣ ਦਾ ਪੰਗਾ ਹੁੰਦਾ ਵਾ।
ਵਾਹ ਪੰਮੂ ਓਏ।
ਮਿਲਣ ਦਾ ਨਹੀਂ ਹੁੰਦਾ ਇੰਨੀ ਜਲਦੀ।
ਲੈ ਵੀ ਰੱਖਦੇ ਉੱਤੇ, ਫਿਰ ਤੁਹਾਨੂੰ ਵਿਖਾਉਂਦੇ ਆ ਟਾਈਮ ਲੈਪਸ। ਬੰਦੇ ਨੇ ਪਾਨਾ ਗਵਾਤਾ, ਹੁਣ ਵੇਖੋ ਕਿੱਦਾਂ ਫਿੱਟ ਕਰਦੇ ਆ। ਤੇ ਵੇਖੋ ਤੁਸੀਂ ਟਾਈਮ ਲੈਪਸ।
ਲੈ ਵੀ ਵੇਖੋ, ਕਰ ਲਓ ਚੈੱਕ। ਤੇ ਰਾਤੀ ਆ ਉਹ ਨਟ ਮਾੜੇ ਮਾੜੇ ਕੱਸ ਲੈਨੇ ਆ, ਫਿਰ ਆ ਪੱਤੀਆਂ ਵੈਲਡ ਕਰਾਵਾਂਗੇ ਅੱਗੇ। ਫਿਰ ਤੁਹਾਨੂੰ ਵਿਖਾਉਂਦੇ ਨਾਲ ਦੀ ਨਾਲ, ਬਣੇ ਰਹੋ। ਥੋੜੀ ਨਿਕਲ ਜਾਂਦੀ ਪਰ ਪਲਾਸ ਨਾਲ ਮਾੜੇ ਮਾੜੇ ਕੱਸ ਲਈਏ। ਐ ਵੀ ਹੁਣ ਫਿਰ ਟਰਾਲੀ ਦਾ ਕਰਾਈਏ ਜਿਹੜਾ ਮਾੜਾ ਮੋਟਾ ਕੰਮ ਕਰਾਉਣ ਵਾਲਾ ਵਾ, ਵੈਲਡ ਜੀ ਕਰਾ ਲਈਏ। ਪੱਟੀਆਂ ਲਾਈਆਂ ਸੀ, ਇਹਦੀ ਪੱਤੀ ਲਾਈ, ਇਹਨੂੰ ਵੈਲਡ ਕਰਾ ਕੇ ਤੇ ਫਿਰ ਉਹਨੇ ਛੱਡ ਕੇ ਤੇ ਫਿਰ ਬਣੇ ਰਹੋ। ਮੁੰਡਿਆਂ ਨੇ ਨਾਲੇ ਬਣਾ ਲਈਆਂ ਰੀਲਾਂ ਰੂਲਾਂ, ਵਧੀਆ ਬਣੀਆਂ ਵਾ। ਲੋਕੇਸ਼ਨ ਪੂਰੀ ਟਾਪ ਦੀ ਆਈ ਆ। ਇਹ ਹੁਣ ਤੁਸੀਂ ਸਾਡੀ ਰੀਲਾਂ ਜਾ ਕੇ ਵੇਖਿਓ ਇੰਸਟਾਗ੍ਰਾਮ ਤੇ, ਤੇ ਜਾ ਕੇ ਸਾਰੇ ਜਣੇ ਜ਼ਰੂਰ ਫੋਲੋ ਕਰੋ। ਉਹ ਲੈ ਲੱਗੀ ਵੱਜਣ ਬਾਲ ਪੁੱਤ। ਤੇ ਜਾ ਕੇ ਸਾਰੇ ਜਣੇ ਜ਼ਰੂਰ ਕਰੋ ਫੋਲੋ। ਆਈਡੀਆਂ ਤੁਹਾਨੂੰ ਅਸੀਂ ਥੱਲੇ ਕਰ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ। ਤੇ ਚਲੋ ਜੀ, ਤੁਹਾਨੂੰ ਅੱਗੇ ਅੱਗੇ ਵਿਖਾਉਂਦੇ ਆ। ਵੇਖੋ ਵੇਖੋ, ਰੀਲਾਂ ਕਰਕੇ ਕੀ ਕੁਝ ਹੋਣ ਡਿਆ। ਸਾਫ ਸਫਾਈ, ਤੁਸੀਂ ਪਿਆਰ ਕਰੋ ਬਸ। ਵਲੋਗਾਂ ਦੀ ਤੇ ਰੀਲਾਂ ਦੀ ਸਪੈਸ਼ਲ ਪਾਲਿਸ਼ ਵੱਜ ਰਹੀ ਹੈ। ਐਦਾਂ ਮੇਰੀ ਵੀ ਬਣਾ ਕੇ ਦਿਓ ਰੀਲ। ਮੈਂ
ਭਾਈ ਤੁਹਾਨੂੰ ਮੈਂ ਟਾਈਮ ਦੇ ਦਿੱਤਾ ਵਾ, ਹੁਣ ਤੁਹਾਡਾ ਟਾਈਮ ਖਤਮ।
ਇੱਕ ਬਣਾ ਦੀ ਚੱਲ ਵਧੀਆ ਜੀ ਕਿਤਾ ਕਰ ਜੀ। ਤੇ ਚਲੋ ਫਿਰ ਬਾਕੀ ਆਂਡੂ ਪਾਂਡੂ ਨਹੀਂ ਇਗਨੋਰ ਕਰਦੇ ਆਪਾਂ ਇਗਨੋਰ, ਤੇ ਚਲੋ ਬਣਾਉਂਦੇ ਰੀਲ। ਕੱਪੜਾ ਮਾਰ ਲਾ ਸਗੋਂ ਜਿਹੜਾ।
ਤੇ ਤੂੰ ਵੀ ਮਾਰਨਾ ਵਾ, ਪਿਛਲੇ ਤੇ ਮਾਰਦੇ। ਤੁਹਾਡੇ ਸਾਹਮਣੇ ਟਾਇਰ ਸਾਫ਼ ਕਰਨ। ਤੇ ਵੇਖੋ ਹੁਣ ਟਾਇਰਾਂ ਨੂੰ ਅਸੀਂ ਕੀ ਕੀ ਮਾਰਦੇ ਆ। ਪਹਿਲਾਂ ਅਸੀਂ ਕਰਨ ਲੱਗੇ ਆ ਮੈਗਾ ਪ੍ਰੋ ਦੀ ਪਾਲਸ਼ ਯੂਜ਼। ਇਹ ਸਭ ਤੋਂ ਸਸਤੀ ਤੇ ਸਭ ਤੋਂ ਵਧੀਆ ਪਾਲਸ਼।
ਇਹ ਆਪਾਂ ਕੋਈ ਪ੍ਰਮੋਸ਼ਨ ਨਹੀਂ ਕਰਨੇ। ਹਾਂ, ਯੈਸ।
ਤੇ ਬਾਕੀ ਇਹ ਆ ਵੀ ਸ਼ੋਰੂਮ ਜਿਹੜੀ ਫਿਨਿਸ਼ ਮਿਲਦੀ ਇਹਦੇ ਨਾਲ, ਪੂਰੀ ਓਕੇ ਰਿਪੋਰਟ ਤੁਸੀਂ ਵੇਖ ਸਕਦੇ ਜੇ। ਮੈਗਾ ਪ੍ਰੋ ਦੀ ਤੁਸੀਂ ਪਾਲਸ਼ ਵਰਤਣੀ ਹੈ ਤੇ ਫਾਰਮੂਲਾ ਟਾਇਰ ਸ਼ਾਈਨ ਲੈਣਾ ਵਾ।
ਹੁੰਦਾ ਇਹ ਭਲੇ ਕਿੰਨੇ ਦੀ ਹੁੰਦੀ ਹੈ?
ਇਹ ਬਹੁਤ ਮਹਿੰਗੀ ਆ।
ਤੇ ਪਰ ਜੇ ਕਿਸੇ ਨੂੰ ਚਾਹੀਦਾ ਡਿਸਕਾਊਂਟ, ਉਹ ਸਾਡੇ ਨਾਲ ਸੰਪਰਕ ਕਰੇ।
ਕਰ ਲਿਓ। ਉਦਾਂ ਇਹ ਮਿਲਦੀ 450 ਦੀ, ਤੁਹਾਨੂੰ ਮਤਲਬ ਉਹ ਬਜਟ ਦਵਾ ਦਾਂਗੇ ਵੀ ਮਤਲਬ ਤਿੰਨ ਗੁਣਾ ਘੱਟ ਹੋਊਗਾ ਆਪੇ ਹਿਸਾਬ ਨਾਲ।
ਯੈਸ, ਮਤਲਬ ਕਿ ਇਹੋ ਜਿਹੀਆਂ ਦੋ ਆ ਸਕਦੀਆਂ, ਤਿੰਨ ਵੀ ਆ ਸਕਦੀਆਂ।
ਤਿੰਨ ਵੀ ਆ ਸਕਦੀਆਂ। ਤੇ ਬਾਕੀ ਸੰਪਰਕ ਤੁਸੀਂ ਕਰ ਲਿਓ, ਡਿਸਕਾਊਂਟ।
ਜੇ ਤੁਸੀਂ ਸਾਡਾ ਕੂਪਨ ਕੋਡ ਵਰਤੋਗੇ ਤੇ ਕੂਪਨ ਕੋਡ ਭਲੇ ਕੀ ਹੈ? ਸਬਸਕ੍ਰਾਈਬ ਕਰੋ।
ਤੇ ਬਾਕੀ ਟਾਇਰ ਵੇਖ ਲਓ, ਉਧਰਲਾ ਟਾਇਰ ਵਿਖਾ ਗਿਆ ਉਧਰਲਾ।
ਆਹ ਕਰੋ ਚੈੱਕ ਤੁਸੀਂ। ਲਿਸ਼ਕੂ ਪਿਸ਼ਕੂ ਕਰਦਾ ਕਿ ਨਹੀਂ ਫਿਰ? ਵਿੱਚੋਂ ਚਲੋ ਘਟਾ ਵਾ, ਉਹ ਕੋਈ ਗੱਲ ਨਹੀਂ, ਉਹ ਮਾਰ ਦੇਣਾ ਕੱਪੜਾ, ਅਸੀਂ ਝੱਟ ਮਾਰ ਮਾਰ ਲੈਣਾ ਵਾ। ਤੇ ਬਾਕੀ ਕਿੱਦਾਂ ਯੂਜ਼ ਕਰਨਾ ਇਹਨੂੰ, ਉਹ ਕਰਿਓ ਮਾੜਾ ਜਿਹਾ ਦੂਰ ਤੋਂ।
ਯੂਜ਼ ਇਹ ਆ ਵੀ ਜਿੱਦਾਂ ਬੂਟ ਪਾਲਸ਼ ਵਾਲੀ ਲੈਣੀ ਆ ਤੁਸੀਂ, ਆਹ ਜਿਹੜਾ ਢੱਕਣ ਜਿਹਾ, ਤਸਮਾ ਵਾਲਿਆਂ ਕੋਲ ਜਾਣਾ, ਬੂਟ ਲੈਣੇ ਆ, ਉਹਨਾਂ ਤੁਹਾਨੂੰ ਆਹ ਦੇ ਦੇਣਾ ਵਾ। ਇਹਦੇ ਵਿੱਚ ਗੱਦੀ ਤੁਸੀਂ ਆਪ ਮਤਲਬ ਫਿੱਟ ਕਰਨੀ ਆ, ਵਿੱਚ ਪਾ ਪਾ ਕੇ ਗਮ ਗੁੰਮ। ਹਾਂਜੀ, ਖਾਣਾ ਕਿੱਥੇ ਆਵੇ? ਖਾਣਾ ਨਹੀਂ, ਇੱਥੇ ਹੀ ਆ, ਰੀਲਾਂ ਲੱਗੇ ਬਣਾਉਣ।
ਨਹੀਂ ਨਹੀਂ, ਐਨੀ ਲੋੜ ਨਹੀਂ ਪੈਂਦੀ।
ਬਾਕੀ ਚਲੋ ਪਿਆਰ ਹੁੰਦਾ ਵੀ ਘਰਦਿਆਂ ਦਾ। ਤੇ ਬਾਕੀ ਤੁਸੀਂ ਗੱਲ ਕਰੋ ਕਿ ਕੰਟੀਨਿਊ ਕੀ ਕਹਿੰਦੇ ਸੀ?
ਮੈਂ ਕਹਿਣਾ ਵੀ ਤਸਮਾ ਵਾਲਿਆਂ ਕੋਲ ਜਾਣਾ ਵਾ ਤੇ ਗੱਡੀ ਤੁਸੀਂ ਆਪ ਫਿੱਟ ਕਰਨੀ ਆ, ਜਿਹੜਾ ਫਰਨੀਚਰ ਨਹੀਂ ਬਣਾਉਂਦੇ?
ਹਾਂ ਹਾਂ, ਜਿਹੜੀ ਗੱਡੀ ਉਹ ਵੀ ਤੁਹਾਨੂੰ ਵਿਖਾ ਦਿੰਨੇ ਆ।
ਫਰਨੀਚਰ।
ਕੱਪ ਲੈਣ ਚੱਲੇ ਅਸੀਂ ਹੁਣ ਹੋਰ।
ਆਹੋ, ਉਹ ਪੰਜ ਛੇ ਲਿਆਉਣੀਆਂ ਤੇ ਹੂਟਰ ਨਹੀਂ ਕਿਸੇ ਨੇ ਗੱਡੀ ਤੇ ਲਵਾਉਣਾ ਆਪਣੀ ਤੇ, ਸਿੱਧੀ ਗੱਲ।
ਹਾਂ।
ਵੀਡੀਓ ਬਣਾ ਲਾ, ਨਹੀਂ ਤੇ ਮੈਂ ਲਾਇਆ ਨਾ ਟਰੈਕਟਰ।
ਹਾਂ, ਮੈਨੂੰ ਘਰੋਂ ਸਾਈਕਲ ਨਹੀਂ ਮਿਲਿਆ, ਕਹਿੰਦਾ ਟਰੈਕਟਰ ਲੈ ਆਣਾ ਮੈਂ।
ਓਏ ਉਹਨੂੰ ਸੱਦ ਸੁੱਖ ਜੋਲ ਨੂੰ, ਲਾਈਂ ਫੋਨ ਮਾੜਾ ਜਿਹਾ। ਚੱਲ ਪੰਮੂ ਲਿਆ, ਤੂੰ ਲਿਆ, ਬਣਾ ਲਈਏ ਰੀਲ ਜੀ, ਫਿਰ ਬਣਾ ਲਈਏ ਕਿਤੇ।
ਇੱਕ ਨਹੀਂ ਬਣਨੀ ਆ ਪੁੱਤ।
ਹਾਂ।
ਇਹ ਤਾਂ ਹੁਣ ਤੈਨੂੰ ਪਤਾ ਲੱਗੂ ਅੱਗੇ ਅੱਗੇ।
ਚਲੋ ਫਿਰ ਇੰਜੋਏ ਕਰੋ ਤੁਸੀਂ। ਇੱਥੋਂ ਸਾਲਾ ਉਹ ਲੱਗਣ ਡਿਆ ਜਿਹੜਾ ਉਹਨਾਂ ਨੇ ਪਾਇਆ ਨੀਸ਼ੂ ਨੇ। ਆਵੇ ਓ ਮਾਮਾ, ਗੱਲ ਕਰ ਬੱਚਿਆਂ ਨਾਲ।
ਵਲੋਗ ਵੇਂਦੇ ਜੇ ਕਿ ਹਟ ਗਏ ਜੇ? ਵੇਂਦੇ ਆ।
ਤੇ ਤਾਈਂ ਫਿਰ ਬਚ ਗਏ ਜੇ ਫਿਰ।
ਨਹੀਂ, ਛੁੱਟੀ ਬੜੀ ਪੈਂਦੀ।
ਤੂੰ ਬਣਾ ਲਾ ਵੀਡੀਓ, ਮੈਂ ਮੋਟਰਸਾਈਕਲ ਮਗਰ ਪਾ ਕੇ।
ਆਹੋ, ਉਹ ਫੋਨ ਕਰਨ ਡਿਆ ਮਾਮਾ।
ਵੀਰੇ ਵਾਲਾ ਮਾੜਾ ਜਿਹਾ ਮਾਰਦੇ ਆ ਯਾਰ, ਮੈਂ ਉਹਨਾਂ ਚਿਰ
ਨਹੀਂ ਨਹੀਂ, ਤੂੰ ਵੀਡੀਓ ਬਣਾ ਲਾ, ਮੈਂ ਮੋਟਰਸਾਈਕਲ
ਮਾਰਦੇ ਮਾੜਾ ਜਿਹਾ ਵੀਡੀਓ ਬਣਾ ਲਾ। ਇੱਧਰ ਕਿ ਨਹੀਂ ਗੱਡੀ? ਤੇ ਬਾਕੀ ਮਿੱਤਰੋ, ਜਿਹੜਾ ਨਵਾਂ ਟ੍ਰੈਂਡ ਚੱਲਣ ਡਿਆ ਇਹਨੂੰ ਕਰ।
ਨਹੀਂ, ਉਹ ਵਿਖਾਉਣਾ ਥੋੜੀ ਅਸੀਂ, ਰੀਲ 'ਚ ਹੀ ਵਿਖਾ ਲਾਂਗੇ।
ਨਹੀਂ, ਮੈਂ ਦੱਸਣ ਲੱਗਾ ਵਾ ਨਾ, ਨਵਾਂ ਟ੍ਰੈਂਡ ਇੱਕ ਚੱਲਣ ਡਿਆ ਵਾ ਤੇ ਉਹ ਅਸੀਂ ਹੁਣ ਲੱਗੇ ਕਰਨ, ਤੇ ਉਹ ਤੁਹਾਨੂੰ ਰੀਲ ਵੇਖਣ ਨੂੰ ਮਿਲੂਗੀ Mehak Balaggan ਤੇ ਇੰਸਟਾ ਤੇ। ਤੇ ਬਾਕੀ ਚੈਨਲ ਸਾਰਿਆਂ ਦੇ ਕਰ ਲਓ, ਦਿਲ ਬਲੱਗਣ ਆਈਡੀ ਆ ਤੇ ਇੰਸਟਾਗ੍ਰਾਮ ਤੇ। ਇਹਦੀ ਭਾਵੇਂ ਰਹਿਣ ਦੇ, ਸਟੋਰੀ ਸਟੂਰੀ ਇਹ ਹਾਈਡ ਕਰਕੇ ਰੱਖਦਾ ਵਾ। ਤੇ ਗਾਂਹ ਕਰੋ ਮਾੜੀ ਜਿਹੀ।
ਲਾਉਣੀ ਕਿੱਧਰ ਨੂੰ, ਮੂੰਹ ਕਿੱਧਰ ਨੂੰ ਕਰਨਾ?
ਭਰਾ ਗਾਂਹ ਇੱਥੇ ਖਾਲੀ ਕਰ ਲਾ, ਕੋਈ ਨਹੀਂ ਕਰਨਾ।
ਬਾਅਦ ਚ ਇੱਥੇ ਲਾਉਣੀ ਆ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ, ਰੀਲਾਂ ਬਣਾ ਲਈਏ। ਬਾਕੀ ਸਾਈਕਲ ਤੇ ਵੀ ਬਣਾਵਾਂਗੇ ਇੱਕ, ਜਿਹੜੀ ਉਹ ਕੀ ਇਹਨੂੰ ਕਹਿੰਦੇ ਆ, ਉਹ ਇੰਡੀਕਾ ਕਾਹਦੀ ਸੀ? ਸਾਜਨ ਦੀ, ਉਹ ਕਾਹਦੀ ਸੀ? ਸਾਗਰ ਦੀ।
ਉਹ ਆਪਣੇ ਹੈਗੀ ਅਵੇਲੇਬਲ। ਮਾਮਾ, ਆਹ ਕੱਪੜੇ ਕਿੰਨੇ ਪਏ ਆਪਣੇ?
ਅੱਚੋ ਕੱਢੇ ਟਰਾਲੀ 'ਚ।
ਮਾਰਦੇ ਵੀ ਯਾਰ, ਤੇ ਉਹ ਨਾ ਕਰ ਕੰਮ।
ਲੈ ਵੀ।
ਨਾ ਕਰ।
ਉਹ ਤਾਂ ਲੱਭਣ ਡਿਆ ਵੀਡੀਓ 'ਚ, ਸਾਫ ਨਹੀਂ ਕਰਨ ਡਿਆ।
ਇੱਥੇ ਮਾਰ ਥੋੜਾ ਦੇ ਓਏ।
ਚੱਲ ਫਿਰ ਬਣਾ ਲਈਏ।
ਫੋਟੋ ਸੈਸ਼ਨ ਮੁੱਕ ਗਿਆ ਵਾ ਤੇ ਹੁਣ ਜਿੱਥੇ ਜਾਣਾ ਉੱਥੇ ਜਾਵਾਂਗੇ। ਤੇ ਚਲੋ, ਵਲੋਗ ਨੂੰ ਜੇ ਇੰਨਾ ਕੁ ਵਲੋਗ ਸਾਡਾ ਵਧੀਆ ਲੱਗਾ ਨਾ ਛੋਟਾ ਜਿਹਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਦਾਂ ਦੇ ਮਿਨੀ ਮਿਨੀ ਵਲੋਗ ਆਉਂਦੇ ਰਹਿਣਗੇ। ਕਿਉਂ ਵੀ? ਓਏ ਹੈਲੋ ਕਰ। ਹਾਂ, ਇਦਾਂ ਕਰਕੇ ਤੇ ਵਲੋਗ ਵਲਾਗ ਆਉਂਦੇ ਰਹਿਣਗੇ। ਤੇ ਬਾਕੀ ਗੱਲ ਇਹ ਆ ਵੀ ਹੁਣ ਲਈ ਅਸੀਂ ਵੱਡੀ ਲੈਂਦੀ ਆ, 16 24 ਫੁੱਟੀ ਆ ਇਹ, ਤਾਂ ਕਰਕੇ ਪੈਣ ਨਹੀਂ ਡਈ ਏ, ਥੋੜੀ ਜਿਹੀ ਤੰਗੀ ਹੋਣ ਡਈ ਆ। ਤੇ ਬਾਕੀ ਕਮੈਂਟਾਂ ਵਿੱਚ ਦੱਸਿਓ ਵੀ ਟਾਇਰ ਕਿੱਦਾਂ ਦੇ ਲੱਗੇ ਟਰੈਕਟਰ ਨੂੰ, ਸੋਹਣੇ ਲੱਗੇ ਤੇ ਕਿੱਦਾਂ ਲੱਗੇ। ਗੱਡੀ 'ਚ ਨਹੀਂ ਪਿਆ, ਉਹ ਤੁਸੀਂ ਸੁੱਟਤਾ ਮੇਰੇ ਹਿਸਾਬ ਨਾਲ। ਲਓ ਵੀ।
ਇਹ ਥੰਬਨੇਲ ਵੀ ਹੋ ਸਕਦਾ, ਬਾਕੀ ਓਕੇ ਰਿਪੋਰਟ ਆ। ਟਾਇਰ ਵੇਖੋ ਲਿਸ਼ਕਣ ਡੇ ਆ, ਇਹ ਮੈਂ ਹੀ ਕੀਤੇ ਆਣ ਕੇ, ਪਹਿਲਾਂ ਉਦਾਂ ਵਲੋਗ ਬਣਾਈ ਗਏ ਆ। ਤੇ ਬਾਕੀ ਚੈਨਲ ਨੂੰ ਤੁਸੀਂ ਕਰ ਦੇਣਾ ਪੂਰਾ ਤੇ ਨਿਊ ਕੰਟੈਂਟ ਆਉਂਦਾ ਵੇ। ਤੇ ਬਾਕੀ ਚਲੋ ਮਿਲਦੇ ਤੁਹਾਨੂੰ ਫਿਰ ਅਗਲੇ ਵਲੋਗ ਤੇ। ਤੇ till then bye bye.
Till then, bye bye, take care.